ਕਈ ਲੋਕ baba shri chand sahib ji ਨੂੰ ਮਾੜਾ ਕਹੀ ਜਾਂਦੇ ਆ, ਕਹਿ ਦਿੰਦੇ ਜੀ ਮਹਾਰਾਜ ਸਾਹਿਬ ਜੀ ਦੇ ਜੇ ਹੁਕਮ ਨੂੰ ਮੰਨ ਲੈਂਦੇ ਤਾਂ ਗੁਰਤਾ ਗੱਦੀ ਉਹਨਾਂ ਦੇ ਕੋਲ ਹੋਣੀ ਸੀ। ਤਾਂ baba shri chand sahib ji ਤਾਂ ਬੜੇ ਨਿਮਰਤਾ ਵਾਲੇ ਤੇ ਪ੍ਰੇਮ ਵਾਲੇ ਮਹਾਂਪੁਰਸ਼ ਨੇ। ਫਿਰ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਜਿਨ੍ਹਾਂ ਦੀ ਇੰਨੀ ਕਮਾਈ ਆ, ਸਾਰੇ ਸਤਿਗੁਰੂ ਜੀ ਦੇ ਨਾਲ ਬੜਾ ਪ੍ਰੇਮ ਰੱਖਿਆ, ਕਦੇ ਈਰਖਾ ਨਹੀਂ ਕੀਤੀ। ਇਹ ਨਹੀਂ ਮਨ ਦੇ ਵਿੱਚ ਕਦੇ ਲਿਆਂਦਾ ਕਿ ਅਸੀਂ ਗੁਰਤਾ ਗੱਦੀ ਤੇ ਨਹੀਂ ਬੈਠੇ ਤੇ ਸੇਵਕ ਨੂੰ ਗੁਰਤਾ ਗੱਦੀ ਮਿਲ ਗਈ ਆ। ਨਹੀਂ ਭਾਈ, ਬੜਾ ਪ੍ਰੇਮ ਸਤਿਗੁਰੂ ਜੀ ਦੇ ਨਾਲ ਕਰਦੇ ਰਹੇ baba shri chand sahib ji. ਗੁਰਮੁਖ ਰੂਹ ਨੇ, ਸਤਿਗੁਰੂ ਜੀ ਦੇ ਸਾਹਿਬਜ਼ਾਦੇ ਆ। ਧੰਨ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਹਿੰਦੇ ਬੜਾ ਸਤਿਕਾਰ ਕੀਤਾ, ਬੜਾ ਆਦਰ ਮਾਣ ਕੀਤਾ, ਉੱਚੀ ਜਗ੍ਹਾ ਤੇ ਬਿਠਾਇਆ ਹੈ।